ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਸ਼ੁਰੂ ਹੋਣ ਦੇ ਨਾਲ ਨਾਲ ਰਾਇਤਾ ਦਹੀਂ ਫੁੱਲ ਆ ਗਿਆ, ਕਿਉਂਕਿ ਸਰਦੀ ਵਿੱਚ ਅਸੀਂ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਦੇ ਹਾਂ ਤੇ ਗਰਮੀ ਵਿੱਚ ਇਹਨਾਂ ਨੂੰ ਓਨਾ ਹੀ ਦੱਬ ਕੇ ਖਾਂਦੇ ਹਾਂ। ਤੇ ਅੱਜ ਆਪਾਂ ਬਹੁਤ ਹੀ ਮਜ਼ੇਦਾਰ ਜਿਹਾ ਰਾਇਤਾ ਤਿਆਰ ਕੀਤਾ, ਜਿਹੜਾ ਕਿ ਬਠਿੰਡੇ ਦੇ ਵਿੱਚ ਬੜੇ ਹੀ ਹੋਟਲਾਂ ਦੇ ਵਿੱਚ ਪਰੌਂਠੇ ਦੇ ਨਾਲ ਸਰਵ ਕੀਤਾ ਜਾਂਦਾ। ਬੜੀ ਆਸਾਨੀ ਦੇ ਨਾਲ ਘਰ ਦੇ ਵਿੱਚ ਇਹ ਮਜ਼ੇਦਾਰ ਜਿਹਾ ਰਾਇਤਾ ਤਿਆਰ ਹੋ ਜਾਂਦਾ। ਤੁਸੀਂ ਜਦੋਂ ਘਰ ਦੇ ਵਿੱਚ ਸਾਰਿਆਂ ਨੂੰ ਪਰੌਂਠੇ ਨਾਲ ਜਾਂ ਰੋਟੀ ਨਾਲ ਬਣਾ ਕੇ ਖਵਾਇਆ ਤਾਂ ਬਾਰ-ਬਾਰ ਇਹਦੀ ਡਿਮਾਂਡ ਹੋਇਆ ਕਰੂਗੀ। ਸਭ ਤੋਂ ਪਹਿਲਾਂ ਇਹਦੇ ਲਈ ਲਵਾਂਗੇ ਆਪਾਂ ਛੋਟਾ ਜਿਹਾ ਕੱਦੂ ਤੇ ਉਹਦਾ ਕਰਾਂਗੇ ਕੱਦੂ ਕਸ। ਕਈ ਇਹਨੂੰ ਘੀਆ ਵੀ ਕਹਿੰਦੇ ਨੇ, ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ ਤੁਸੀਂ ਕਿਹੜਾ ਸ਼ਬਦ ਵਰਤਦੇ ਹੋ। ਤੇ ਇਹਨੂੰ ਗ੍ਰੇਟ ਕਰਕੇ ਆਪਾਂ ਇੱਕ ਪੈਨ ਵਿੱਚ ਲਵਾਂਗੇ ਪਾਣੀ ਤੇ ਸਾਰੇ ਕੱਦੂ ਨੂੰ ਉਹਦੇ ਵਿੱਚ ਪਾ ਕੇ ਰੱਖਾਂਗੇ ਗਰਮ। ਜਦੋਂ ਇਹ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਿਆ, ਗੈਸ ਦੀ ਫਲੇਮ ਸਲੋ ਕਰ ਦਾਂਗੇ। ਪੰਜ ਤੋਂ ਛੇ ਮਿੰਟ ਲਈ ਲਗਾਤਾਰ ਇਹਨੂੰ ਪਕਾਵਾਂਗੇ। ਕੱਦੂਕਸ ਚਾਹੇ ਤੁਸੀਂ ਮੋਟਾ ਕਰਿਓ ਚਾਹੇ ਪਤਲਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਇਹ ਚੰਗੀ ਤਰ੍ਹਾਂ ਉਬਲ ਗਿਆ, ਸੌਫਟ ਹੋ ਜਾਊਗਾ, ਇਹਨੇ ਮਿਕਸ ਹੋ ਜਾਣਾ। ਫਿਰ ਇੱਕ ਵੱਡਾ ਸਪੂਨ ਭਰ ਕੇ ਲਿਆ ਆਪਾਂ ਬੂੰਦੀ ਦਾ, ਬਾਕੀ ਤੁਸੀਂ ਆਪਣੇ ਰਾਇਤੇ ਦੇ ਹਿਸਾਬ ਨਾਲ ਲੈ ਲਿਓ। ਇੱਕ ਗਲਾਸ ਪਾਣੀ ਦਾ ਪਾ ਕੇ ਉਹਨੂੰ ਆਪਾਂ ਰੈਸਟ ਤੇ ਰੱਖਤਾ, ਅੱਧੇ ਘੰਟੇ ਲਈ ਉਹਨੂੰ ਰੱਖ ਦਾਂਗੇ ਤਾਂ ਕਿ ਬੂੰਦੀ ਹੈ ਜਿਹੜੀ ਚੰਗੀ ਤਰ੍ਹਾਂ ਫੁੱਲ ਜੇ। ਉਸ ਤੋਂ ਬਾਅਦ ਜੀ ਆਪਾਂ ਲਿਆ ਇੱਕ ਜੱਗ, ਸਿਰਫ ਇੱਕ ਹੀ ਹਰੀ ਮਿਰਚ ਲਈ ਹੈ, ਬਾਕੀ ਜਿਹਨੂੰ ਤਿੱਖਾ ਜ਼ਿਆਦਾ ਪਸੰਦ ਹੋਵੇ ਤੁਸੀਂ ਦੋ ਲੈ ਲਿਓ। ਥੋੜ੍ਹਾ ਜਿਹਾ ਪਾਵਾਂਗੇ ਵਿੱਚ ਪੁਦੀਨਾ ਤੇ ਮੁੱਠੀ ਭਰ ਪਾਇਆ ਧਨੀਆ ਤੇ ਅਦਰਕ ਬਿਲਕੁਲ ਛੋਟਾ ਜਿਹਾ ਟੁਕੜਾ, ਜਿਹੜੀ ਕਿ ਹਲਕਾ ਜਿਹਾ ਹੀ ਆਪਾਂ ਨੂੰ ਟੇਸਟ ਇਹਦਾ ਟੱਚ ਹੋਵੇ ਇਸ ਹਿਸਾਬ ਨਾਲ। ਫਿਰ ਵਿੱਚ ਪਾਵਾਂਗੇ ਪਾਣੀ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਐਨੇ ਹੀ ਆਪਣਾ ਜਿਹੜਾ ਕੱਦੂ ਹੈ ਉਬਾਲੇ ਲੈ ਲੈ ਕੇ ਤਿਆਰ ਹੋ ਗਿਆ। ਫਿਰ ਤੁਸੀਂ ਕੋਈ ਵੀ ਛੰਨਣੀ ਲੈ ਲਿਓ ਤੇ ਇਹਨੂੰ ਛਾਣ ਕੇ ਇੱਕ ਸਾਈਡ ਤੇ ਰੱਖ ਦਿਓ। ਜੇ ਤੁਹਾਡੇ ਕੋਲ ਕਾਫੀ ਟਾਈਮ ਹੈ ਤਾਂ ਇਹਨੂੰ ਪਏ ਪਏ ਨੂੰ ਐਸੇ ਤਰ੍ਹਾਂ ਹੀ ਠੰਡਾ ਹੋਣ ਦਿਓ, ਪਰ ਆਪਣੇ ਕੋਲ ਟਾਈਮ ਘੱਟ ਸੀ ਇਸ ਲਈ ਆਪਾਂ ਛੰਨੀ ਵਿੱਚ ਕੱਢ ਕੇ ਰੱਖਤਾ। ਤੇ ਤੁਸੀਂ ਇਹਦੇ ਉੱਪਰ ਠੰਡਾ ਪਾਣੀ ਵੀ ਪਾ ਸਕਦੇ ਹੋ ਜੇ ਐਟ ਏ ਟਾਈਮ he use ਕਰਨਾ, ਪਰ ਇਹਨੂੰ ਉਦੋਂ ਰਾਇਤੇ ਵਿੱਚ ਪਾਇਓ ਜਦੋਂ ਇਹ ਬਿਲਕੁਲ ਠੰਡਾ ਹੋ ਜਾਊਗਾ। ਚਮਚੇ ਨੂੰ ਇਹਦੇ ਉੱਪਰ ਪ੍ਰੈਸ ਕਰਕੇ ਇਹਦਾ ਸਾਰਾ ਪਾਣੀ ਨਿਚੋੜ ਦਿਓ। ਐਨੇ ਆਪਾਂ ਲਿਆ ਜੀ ਦਹੀਂ। ਦਹੀਂ ਤੁਸੀਂ ਘਰ ਦਾ ਲੈ ਸਕਦੇ ਹੋ, ਬਾਹਰੋਂ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਇਹਨੂੰ ਹਲਕਾ ਜਿਹਾ ਤੁਸੀਂ ਕਿਸੇ ਵੀ ਬੀਟਰ ਨਾਲ ਬੀਟ ਕਰ ਲਿਓ, ਗੱਠਾ ਵਗੈਰਾ ਇਹਦੇ ਵਿੱਚ ਨਾ ਹੋਣ। ਪਰ ਤੁਹਾਡਾ ਦਹੀਂ ਹੈ ਜਿਹੜਾ ਕਾਫੀ ਗਾੜਾ ਹੋਣਾ ਚਾਹੀਦਾ, ਕਿਉਂਕਿ ਇਹ ਜਿਹੜਾ ਰਾਇਤਾ ਪਤਲੀ ਦਹੀਂ ਦਾ ਬਿਲਕੁਲ ਵਧੀਆ ਨਹੀਂ ਬਣਦਾ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦਰਦਰਾ ਪੀਸਿਆ ਜਾਂ ਪਾਇਆ ਹੈਗਾ ਜੀਰਾ, ਜਿਹਨੂੰ ਆਪਾਂ ਰੋਸਟ ਕੀਤਾ ਹੋਇਆ। ਫਿਰ ਪਾਇਆ ਕਾਲਾ ਨਮਕ, ਕਾਲੀ ਮਿਰਚ ਤੇ ਅੱਧਾ ਕੁ ਚਮਚ ਪਾਇਆ ਚਾਟ ਮਸਾਲਾ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਉਣੀਆਂ। ਨਮਕ ਤੁਸੀਂ ਪਹਿਲਾਂ ਹੀ ਥੋੜ੍ਹਾ ਜਿਹਾ ਘੱਟ ਪਾਇਓ, ਕਿਉਂਕਿ ਜਿਹੜਾ ਚਾਟ ਮਸਾਲਾ ਪਾਓਗੇ ਉਹਦੇ ਵਿੱਚ ਵੀ ਨਮਕ ਹੁੰਦਾ।
ਬਾਕੀ ਤੁਸੀਂ ਨਮਕ ਨੂੰ ਬਾਅਦ ਵਿੱਚ ਵੀ ਐਡ ਕਰ ਸਕਦੇ ਹੋ, ਜੇ ਪਹਿਲਾਂ ਹੀ ਜ਼ਿਆਦਾ ਪੈ ਜੇ ਤਾਂ ਟੇਸਟ ਖਰਾਬ ਹੋ ਜਾਂਦਾ। ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਵਿੱਚ ਪਾਇਆ ਆਪਾਂ ਕੱਦੂ, ਫਿਰ ਆਪਣੀ ਬੂੰਦੀ ਵੀ ਫੁੱਲ ਕੇ ਤਿਆਰ ਹੈ, ਉਹ ਵੀ ਪਾਤੀ। ਤੇ ਨਾਲ ਹੀ ਆਪਾਂ ਇੱਥੇ ਪਾਵਾਂਗੇ ਇੱਕ ਉਬਲਿਆ ਹੋਇਆ ਆਲੂ, ਜਿਹਨੂੰ ਤੁਸੀਂ ਕਿਸੇ ਚਮਚ ਵਗੈਰਾ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਇਹਨੂੰ ਤੁਸੀਂ ਪੀਸਾਂ ਵਿੱਚ ਨਾ ਕੱਟਿਓ, ਮੈਸ਼ ਹੀ ਕਰਕੇ ਪਾਇਓ, ਕਿਉਂਕਿ ਜਦੋਂ ਹੀ ਤੁਸੀਂ ਮੈਸ਼ ਕੀਤਾ ਹੋਇਆ ਆਲੂ ਦਹੀਂ ਵਿੱਚ ਮਿਕਸ ਕਰੋਗੇ ਤਾਂ ਉਹ ਅਲੱਗ ਹੀ ਟੇਸਟ ਦੇਊਗਾ। ਅਲੱਗ-ਅਲੱਗ ਤਰੀਕੇ ਨਾਲ ਰਾਇਤਾ ਤੁਸੀਂ ਪਾਉਂਦੇ ਹੀ ਹੋਵੋਗੇ, ਬੂੰਦੀ ਦਾ, ਆਲੂ ਦਾ, ਕੱਦੂ ਦਾ, ਪਰ ਕਦੇ ਇਸ ਰਾਇਤੇ ਨੂੰ ਮਿਕਸ ਕਰਕੇ ਦੇਖਿਓ ਤੇ ਮਜ਼ੇਦਾਰ ਜੇ ਆਪਣੀ ਪਸੰਦ ਦੇ ਪਾਇਓ ਸਾਰੇ ਮਸਾਲੇ, ਕਿੰਨਾ ਜ਼ਿਆਦਾ ਟੇਸਟੀ ਬਣਦਾ ਇਹ ਤੁਸੀਂ ਆਪ ਦੱਸੋਗੇ। ਤੇ ਫਿਰ ਉਸ ਤੋਂ ਬਾਅਦ ਇੱਥੇ ਹੀ ਤੁਸੀਂ ਇਹਨੂੰ ਚੈੱਕ ਕਰ ਲੈਣਾ, ਜਿਹੜੀਆਂ ਚੀਜ਼ਾਂ ਘੱਟ ਹੈ ਇਹਦੇ ਵਿੱਚ ਤੁਸੀਂ ਹੋਰ ਪਾ ਦਿਓ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਤਿੱਖੀ ਲਾਲ ਮਿਰਚ ਪਾਈ ਹੈ, ਪਰ ਬਿਲਕੁਲ ਥੋੜ੍ਹੀ, ਹਲਕਾ ਜਿਹਾ ਇਹਦੇ ਵਿੱਚ ਵਧੀਆ ਕਲਰ ਵੀ ਦੇਊਗੀ ਤੇ ਬਾਕੀ ਇਹ ਥੋੜ੍ਹਾ ਜਿਹਾ ਤਿੱਖਾ ਟੇਸਟ ਵੀ ਦੇਊਗੀ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਇਹ ਰਾਇਤਾ ਆਪਣਾ ਇੱਕ ਤਰ੍ਹਾਂ ਦਾ ਤਿਆਰ ਹੋ ਗਿਆ। ਪਰ ਇਹਨੂੰ ਆਪਾਂ ਥੋੜ੍ਹਾ ਅੱਧਾ ਕੱਢ ਲਾਂਗੇ, ਕਿਉਂਕਿ ਜਿਨ੍ਹਾਂ ਨੂੰ ਇਸ ਤਰ੍ਹਾਂ ਪਸੰਦ ਹੈ ਉਹ ਇਸ ਤਰੀਕੇ ਨਾਲ ਖਾਣਗੇ, ਜਿਨ੍ਹਾਂ ਨੂੰ ਹੋਰ ਮਜ਼ੇਦਾਰ ਤਿੱਖਾ ਤੇ ਚਟਪਟਾ ਜਿਹਾ ਪਸੰਦ ਹੈ ਉਹਦੇ ਲਈ ਆਪਾਂ ਮਿਰਚ ਤੇ ਧਨੀਆ ਵਗੈਰਾ ਗ੍ਰਾਈਂਡ ਕੀਤਾ ਸੀ, ਥੋੜ੍ਹੇ ਰਾਇਤੇ ਵਿੱਚ ਆਪਾਂ ਉਹਨੂੰ ਮਿਕਸ ਕਰਾਂਗੇ। ਚੀਜ਼ਾਂ ਸਾਰੀਆਂ ਆਪਣੀ ਜ਼ਰੂਰਤ ਦੇ ਅਨੁਸਾਰ ਮਿਕਸ ਕਰਦੇ ਜਾਇਓ। ਇਹਨੂੰ ਪਾਉਣ ਨਾਲ ਇਹਦੇ ਵਿੱਚ ਵਧੀਆ ਖੁਸ਼ਬੂ ਵੀ ਪੁਦੀਨੇ ਦੀ ਆਉਣ ਲੱਗ ਗਈ ਤੇ ਵਧੀਆ ਇਹਨੂੰ ਕਲਰ ਵੀ ਮਿਲਿਆ। ਹੌਲੀ ਹੌਲੀ ਕਰਕੇ ਆਪਾਂ ਮਿਕਸ ਕਰਤਾ ਤੇ ਉੱਪਰ ਦੀ ਥੋੜ੍ਹਾ ਥੋੜ੍ਹਾ ਜਿਹਾ ਤੁਸੀਂ ਧਨੀਆ ਜਿਹੜਾ ਕੱਟ ਕੇ ਬਿਲਕੁਲ ਬਰੀਕ ਬਰੀਕ ਇਹਦੇ ਪਾ ਦੇਣਾ। ਅੱਜ ਜਿਹੜਾ ਧਨੀਆ ਸੀ ਉਹ ਮੇਰੀ ਬੇਟੀ ਨੇ ਕੱਟਿਆ, ਥੋੜ੍ਹਾ ਜਿਹਾ ਮੋਟਾ ਕੱਟਿਆ ਗਿਆ ਤੇ ਪਰ ਆਪਾਂ ਚਲੋ ਮਿਕਸ ਕਰਤਾ, ਕਿਉਂਕਿ ਬੱਚੇ ਵੀ ਖੁਸ਼ ਹੋ ਜਾਂਦੇ ਆ ਵੀ ਮੇਰੀ ਕੱਟੀ ਹੋਈ ਚੀਜ਼ ਹੈ ਜਿਹੜੀ ਉਹ ਯੂਜ਼ ਕਰ ਲਈ। ਤੇ ਵਧੀਆ ਇਹ ਰਾਇਤਾ ਦੋ ਤਰੀਕਿਆਂ ਨਾਲ ਬਣ ਕੇ ਤਿਆਰ ਹੁੰਦਾ। ਵੀਡੀਓ ਵਧੀਆ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਹੁਣ ਗਰਮੀ ਦਾ ਮੌਸਮ ਹੋ ਗਿਆ ਸ਼ੁਰੂ ਤੇ ਇਹ ਮਜ਼ੇਦਾਰ ਜਿਹਾ ਰਾਇਤਾ ਗਰਮੀ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਬਣਾ ਕੇ ਖਾ ਲਓ, ਤਾਂ ਕਿ ਹਰ ਰੋਜ਼ ਬਣਾਇਆ ਕਰੋ। ਧੰਨਵਾਦ ਜੀ।